ਹੋਰ ਸੁਣਾਓ, ਕਿਵੇਂ ਠੀਕ ਠਾਕ? ਆਪਾਂ ਬਣਾਉਣ ਲੱਗੇ ਹਾਂ ਮਿੱਠੇ ਪੂੜੇ। ਇੱਧਰ ਆਪਾਂ ਦੋ ਬਣਾ ਵੀ ਲਏ ਨੇ ਜੀ। ਆਹ ਦੇਖੋ, ਆਟੇ ਦੇ ਸ਼ੱਕਰ ਪਾਈ ਸੀਗੀ ਆਪਾਂ, ਸ਼ੱਕਰ ਤੇ ਖੰਡ ਥੋੜ੍ਹੀ ਜਿਹੀ। ਬਹੁਤ ਛੇਤੀ ਬਣੇ ਨੇਗੇ, ਬਿਲਕੁਲ ਟਾਈਮ ਨਹੀਂ ਲੱਗਿਆ ਹੈਗਾ। ਤੇ ਇੱਧਰ ਆਪਾਂ ਮਲਾਈ ਦੀ ਵਰਤੋਂ ਕਰੀ ਹੈਗੀ। ਤੁਸੀਂ ਸਰ੍ਹੋਂ ਦਾ ਤੇਲ ਵੀ ਲਾ ਸਕਦੇ ਹੋ, ਘਿਓ ਵੀ ਲਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਆ, ਤੁਹਾਨੂੰ ਜੋ ਵੀ ਪਸੰਦ ਆਉਂਦਾ। ਤਵਾ ਵੀ ਆਪਣਾ ਨੋਰਮਲ ਹੈਗਾ, ਜਿੱਤੇ ਆਪਾਂ ਆਮ ਰੋਟੀ ਬਣਾਉਂਦੇ ਆਂਗੇ ਉਹ ਤਵਾ ਵਾ। ਤੇ ਜਦੋਂ ਤੁਸੀਂ ਪੂੜਾ ਪਾਉਣਾ, ਉਹ ਤਾਂ ਗੈਸ ਰੱਖਣਾ ਆਪਾਂ ਸਲੋ, ਉਸ ਤੋਂ ਬਾਅਦ ਇਹਦਾ ਫਲੇਮ ਹਾਈ ਕਰ ਦੇਣਾ। ਵੈਸੇ ਨਾਲ ਨਹੀਂ ਚਿਪਕਦੇ ਹੈਗੇ ਤੇ ਉਹਦੀ ਬਣ ਜਾਂਦੇ ਨੇਗੇ। ਪੱਕ ਜਾਣ ਤੋਂ ਮਾੜਾ ਜਿਹਾ ਲੱਗ ਜਾਣ ਤੋਂ ਸੇਕ। ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਨਾ। ਇਹਨੂੰ ਤੁਸੀਂ ਖੀਰ ਨਾਲ ਖਾਣੀ ਆ, ਖੀਰ ਨਾਲ ਖਾ ਲਓ, ਚਾਹ ਨਾਲ ਖਾਣੇ ਆ, ਚਾਹ ਨਾਲ ਖਾ ਸਕਦੇ ਹੋ, ਇਹ ਤੁਹਾਡੀ ਆਪਣੀ ਪਸੰਦ ਆ। ਕਿ ਦੋ ਇੱਧਰ ਆਪਾਂ ਰੈਡੀ ਕਰ ਲਿਆ, ਦੇਖ ਲਓ ਬਿਲਕੁਲ ਪੋਲੇ ਬਣੇ ਨੇਗੇ। ਆਹ ਦੇਖੋ ਜੀ, ਦੇਖੋ।